ਤਾਸ। ਆਓ, ਮੈਂ ਸਮਾਂ ਇੰਨਾ ਜ਼ਿਆਦਾ ਨਹੀਂ ਲੈਣਾ, ਇੱਕ ਕਵਿਤਾ ਢਾਡੀ ਜਥੇ ਪਾਸੋਂ ਆਪ ਜੀ ਦੇ ਸਨਮੁਖ ਰੱਖਣੀ ਹੈ। ਜਿੰਨੇ ਵੀ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਹੋ, ਮੇਰਾ ਗੁਰੂ ਦਾਤਾ ਸਾਰਿਆਂ ਦੇ ਕਾਰਜ ਰਾਸ ਕਰੇ, ਆਪਣੇ ਦਰੋਂ ਘਰੋਂ ਸੁੱਖ ਸ਼ਾਂਤੀ, ਪਰਿਵਾਰਾਂ ਵਿੱਚ ਏਕਤਾ ਇਤਫਾਕ, ਬੱਚਿਆਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਤੇ ਮਾਪਿਆਂ ਦੇ ਆਗਿਆਕਾਰੀ ਬਖਸ਼ੇ। ਰੰਭੇ ਹੋਏ ਕਾਰਜ ਸਾਰਿਆਂ ਦੇ ਸਤਿਗੁਰੂ ਆਪ ਸਹਾਈ ਹੋ ਕੇ, ਵਿੱਚ ਹੋ ਕੇ ਸਾਰਿਆਂ ਦੇ ਕਾਰਜ ਸਹਾਈ ਕਰਨ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਜੇ ਪ੍ਰਮਾਤਮਾ ਆਪ ਵਿੱਚ ਸਾਡੇ ਕਾਰਜ ਦੇ ਵਿੱਚ ਆ ਜਾਵੇ ਤੇ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਜਿਹੜਾ ਤੁਹਾਡਾ ਕਾਰਜ ਰੋਕ ਸਕੇ। ਪਰਮਾਤਮਾ ਉਹ ਕਾਰਜ ਸਹਾਈ ਹੋ ਕੇ ਵਿੱਚ ਵਰਤ ਕੇ ਤੇ ਕਾਰਜ ਸਹਾਈ ਕਰ ਦਿੰਦਾ। ਆਓ, ਬੰਦਨਾ ਦੇ ਬੜੇ ਅਨਮੁੱਲੇ ਜਿਹੜੇ ਸ਼ਬਦ ਨੇ, ਅਲਫਾਜ਼ ਨੇ, ਉਹ ਢਾਡੀ ਜਥਾ ਆਪ ਜੀ ਦੇ ਸਨਮੁਖ ਭਾਈ ਗੁਰਪ੍ਰੀਤ ਸਿੰਘ ਪ੍ਰੀਤ, ਪਿੰਡ ਬੀਸਲਾ ਨਜ਼ਦੀਕ ਬੰਗਾ, ਸਰੰਗੀ ਮਾਸਟਰ ਭਾਈ ਗੁਰਪਿੰਦਰ ਸਿੰਘ, ਪਿੰਡ ਜੰਡਿਆਲਾ ਮੰਜਕੀ ਨਜ਼ਦੀਕ ਨੂਰਮਹਿਲ ਜਲੰਧਰ, ਢਾਡੀ Jagdish Singh Sandhu ਸੰਤੂ ਵਾਲਾ ਜੀਰਾ, Gurmukh Singh Gurnoor ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ, ਆਪ ਜੀ ਦੇ ਸਨਮੁਖ ਅਰਦਾਸ ਦੇ ਸ਼ਬਦ। ਮੇਰਾ ਸਤਿਗੁਰ ਹਰੇਕ ਮਨੁੱਖ ਦੇ, ਹਰੇਕ ਬੱਚੇ ਦੇ, ਬਜ਼ੁਰਗ ਦੇ ਕਾਰਜ ਜਿਹੜੇ ਆ ਤੇ ਰਾਸ ਕਰੇ, ਤੰਦਰੁਸਤੀਆਂ ਬਖਸ਼ੇ। ਬੇਨਤੀ ਇੰਜ ਕੀਤੀ ਜਾਵੇ।
ਗੁਰੂ ਚਰਨਾਂ ਵਿੱਚ ਜੋੜ ਕੇ ਚਿੱਤ ਆਪਣਾ ਤੇ ਸੱਚੇ ਦਿਲੋਂ ਜੇ ਕੀਤੀ ਅਰਦਾਸ ਹੋਵੇ, ਜਿਹੜਾ ਪਰਮਾਤਮਾ ਉੱਤੇ ਡੋਰੀ ਸੁੱਟ ਦੇਵੇ ਤੇ ਕੰਮ ਉਸ ਦਾ ਕਿਵੇਂ ਨਾ ਰਾਸ ਹੋਵੇ। ਫੇਰ ਉਸ ਨੂੰ ਕੋਈ ਨਾ ਤੋਟ ਆਵੇ, ਤੇ ਨਾਮ ਜਪਦਾ ਜੋ ਸਵਾਸ ਸਵਾਸ ਹੋਵੇ, ਉਹਦੀ ਨਿਗਾਹ ਅੰਦਰ ਸਭ ਹੈਨ ਇੱਕੋ, ਭਾਵੇਂ ਆਮ ਹੋਵੇ ਭਾਵੇਂ ਖਾਸ ਹੋਵੇ।
ਹੱਥ ਜੋੜ ਕਰਾਂ ਅਰਦਾਸ ਗੁਰੂ,
ਚਰਨਾਂ ਦੇ ਰੱਖੀ ਪਾਸ ਗੁਰੂ,
ਹੱਥ ਜੋੜ ਕਰਾਂ ਅਰਦਾਸ ਗੁਰੂ,
ਚਰਨਾਂ ਦੇ ਰੱਖੀ ਪਾਸ ਗੁਰੂ।
ਨਿਤ ਸਿਮਰਾਂ ਸਾਸ ਗਿਰਾਸ ਗੁਰੂ, ਸਿਮਰਾਂ ਸਾਸ ਗਿਰਾਸ ਗੁਰੂ, ਸਿਰ ਚਰਨੀ ਧਰ ਕੇ। ਸਭ ਦੇ ਕਾਰਜ ਰਾਸ ਕਰੋ ਗੁਰੂ ਰਹਿਮਤ ਕਰਕੇ, ਸਭ ਦੇ ਕਾਰਜ ਰਾਸ ਕਰੋ ਗੁਰੂ ਰਹਿਮਤ ਕਰਕੇ। ਨਾਨਕ ਨਾਮ ਹੈ ਚੜ੍ਹਦੀ ਕਲਾ, ਇਹ ਹਰ ਦਮ ਗਾਵਾਂ।
ਤੇਰੇ ਭਾਣੇ ਸਭ ਦਾ ਭਲਾ ਇਹ ਮੰਗੀ ਜਾਵਾਂ,
ਨਾਨਕ ਨਾਮ ਹੈ ਚੜ੍ਹਦੀ ਕਲਾ, ਇਹ ਹਰ ਦਮ ਗਾਵਾਂ।
ਤੇਰੇ ਭਾਣੇ ਸਭ ਦਾ ਭਲਾ ਇਹ ਮੰਗੀ ਜਾਵਾਂ।
ਵਾਹਿਗੁਰੂ ਨਾਮ ਜਹਾਜ ਹੈ, ਜਾਵਾਂ ਵਿੱਚ ਚੜ੍ਹ ਕੇ। ਸਭ ਦੇ ਕਾਰਜ ਰਾਸ ਕਰੋ ਗੁਰੂ ਰਹਿਮਤ ਕਰਕੇ, ਸਭ ਦੇ ਕਾਰਜ ਰਾਸ ਕਰੋ ਗੁਰੂ ਰਹਿਮਤ ਕਰਕੇ।
ਸਾਧ ਸੰਗਤ ਜੀ, ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਵੀਰ ਜਿਹੜੇ ਨੇ, ਗੱਲ ਮਾਇਆ ਦੀ ਨਹੀਂ ਹੈ ਕਿ ਅਸੀਂ ਮਾਇਆ ਲੈਣ ਵਾਸਤੇ ਆਏ ਹਾਂ। ਅਸੀਂ ਸੱਚ ਪੁੱਛੋ, ਜਿਹੜਾ ਸਾਡਾ ਭਵਿੱਖ ਹੈ ਨਾ, ਜਿਨ੍ਹਾਂ ਨੇ ਸਾਡੇ ਘਰ-ਬਾਰ ਸਾਹਮਣੇ ਨੇ, ਅਸੀਂ ਉਹਨਾਂ ਵਾਸਤੇ ਚੱਲ ਕੇ ਆਏ ਹਾਂ। ਭਾਵੇਂ ਕਿ ਸਾਡੇ ਕੋਲ ਟਾਈਮ ਨਹੀਂ ਸੀ, ਮਾਲਟਨ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਚੱਲਦੇ ਪਏ ਨੇ। ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੋਵੇਗਾ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਦੇ ਵਿੱਚ ਚੌਂਕੀਆਂ ਜਿਹੜੀਆਂ ਨੇ ਉਹ ਮਾਲਟਨ ਗੁਰਦੁਆਰਾ ਸਾਹਿਬ ਵਿਖੇ ਰੋਜ਼ਾਨਾ ਸੱਤ ਅੱਠ ਤੋਂ ਨੌਂ ਕੱਢੀਆਂ ਜਾ ਰਹੀਆਂ ਨੇ।
ਉਹ ਚੌਂਕੀਆਂ ਇਹ ਸਮੁੱਚਾ ਢਾਡੀ ਜਥਾ, ਜਿੰਨੇ ਵੀ ਢਾਡੀ ਜਥੇ ਨੇ, ਖਾਸ ਕਰਕੇ ਕੈਨੇਡਾ ਟੋਰਾਂਟੋ ਦੇ ਵਿੱਚ, ਆਪਾਂ ਆਪਣੀ ਕਿਰਤ ਨੂੰ, ਜਿਹੜੀ ਅਸੀਂ ਕਿਰਤ ਕਰਦੇ ਆਂ, ਆਪਣੀ ਲਾਈਨ ਦੇ ਨਾਲ ਜੁੜੇ ਹੋਏ ਆਂ ਤੇ ਸ਼ਬਦ ਦੇ ਕਰਕੇ ਅਸੀਂ ਇਹਨਾਂ ਦੇਸ਼ਾਂ ਵਿੱਚ ਪਹੁੰਚੇ ਆਂ। ਅਸੀਂ ਕਦੀ ਆਪਣੇ ਮਨ ਦੇ ਵਿੱਚ ਨਹੀਂ ਸੋਚਿਆ ਕਿ ਜੇ ਸ਼ਬਦ ਦੇ ਕਰਕੇ ਅਸੀਂ ਇਹਨਾਂ ਦੇਸ਼ਾਂ ਵਿੱਚ ਪ੍ਰਚਾਰ ਕਰਨ ਵਾਸਤੇ ਆਏ ਹਾਂ ਤੇ ਸਾਨੂੰ ਪ੍ਰਚਾਰ ਕਰਨਾ ਚਾਹੀਦਾ, ਸਾਨੂੰ ਆਪਣੀ ਲਾਈਨ ਨਹੀਂ ਛੱਡਣੀ ਚਾਹੀਦੀ। ਬਹੁਤਾਤ ਗਿਣਤੀ ਪ੍ਰਚਾਰਕ ਆਉਂਦੇ ਨੇ, ਉਹ ਲਾਈਨ ਛੱਡ ਜਾਂਦੇ ਨੇ, ਉਹ ਆਪਣੀ ਲਾਈਨ ਨੂੰ ਭੰਡਦੇ ਵੀ ਨੇ ਵੀ ਨਹੀਂ, ਇਹ ਲਾਈਨ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਪਰ ਅਰਦਾਸ ਕਰਿਓ ਕਿ ਮਹਾਰਾਜ ਨੇ ਜਿਹੜੇ ਸਿੱਖੀ ਦੇ ਪ੍ਰਚਾਰ ਵਾਸਤੇ ਸਾਨੂੰ ਪੈਦਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਉਹ ਅਸੀਂ ਚੜ੍ਹਦੀ ਕਲਾ ਦੇ ਨਾਲ ਕਰਦੇ ਰਹੀਏ। ਆਪਣੇ ਬੱਚਿਆਂ ਦੀ, ਆਪਣੇ ਬਜ਼ੁਰਗਾਂ ਦੇ ਵਾਸਤੇ ਅਰਦਾਸ ਕਰਨ ਵਾਸਤੇ ਪਹੁੰਚੇ। ਮਨ ਖੁਸ਼ ਹੁੰਦਾ। ਗੁਰੂ ਕਲਗੀਧਰ ਮਹਾਰਾਜ ਜੀ ਨੇ ਤੁਹਾਡੀ ਡਿਊਟੀ ਲਾਈ ਹੈ, ਉਸ ਡਿਊਟੀ ਨੂੰ ਨਿਭਾਉਂਦਿਆਂ ਹੋਈਆਂ ਮੇਰੀਆਂ ਸਤਿਕਾਰਯੋਗ ਬੱਚੀਆਂ, ਬਜ਼ੁਰਗ ਸਾਹਿਬਾਨ ਸਾਡੇ ਹੱਥਾਂ ਦੇ ਵਿੱਚ ਮਾਇਆ ਦੇ ਕੇ ਗਏ ਨੇ। ਮੈਂ ਉਸ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਦਾ, ਅਰਦਾਸ ਕਰਦਾ, ਆਪਣੇ ਦਰੋਂ ਘਰੋਂ ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ ਕਰੇ। ਆਉਣ ਵਾਲੇ ਜੀਵਨ ਦੇ ਵਿੱਚ ਬੱਚਿਆਂ ਨੂੰ ਜਿਹੜਾ ਸਾਡਾ ਅਸਲੀ ਭਵਿੱਖ ਹੈ, ਸਾਡੀ ਪੰਜਾਬ ਪੰਜਾਬ ਪੰਜਾਬੀਅਤ ਨੂੰ ਸਾਂਭ ਕੇ ਰੱਖਣ ਤੇ ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਸਤਿਕਾਰ ਬਰਕਰਾਰ ਰੱਖਣ। ਆਓ ਢਾਡੀ ਜਥਾ ਆਪ ਜੀ ਦੇ ਸਨਮੁਖ ਅਰਦਾਸ ਦੇ ਸ਼ਬਦ ਜਿਹੜੇ ਇੰਜ ਕਹਿ।
ਤੂੰ ਤੂੰ ਕਰਦਾ ਤੂੰ ਹੋਵਾਂ, ਬਸ ਮਿਟ ਜਾਏ ਮੇਰੀ।
ਹੋ ਸਾਰੀ ਦੁਨੀਆ ਦੇ ਵਿੱਚੋਂ ਦਿਸੇ ਸੂਰਤ ਤੇਰੀ,
ਨਾਮ ਖੁਮਾਰੀ ਨਾਮ ਦੀ ਰਗ ਰਗ ਵਿੱਚ ਭਰ ਦੇ, ਸਭ ਦੇ ਕਾਰਜ ਰਾਸ
ਪਰ ਕੇ ਕਾਰਜ ਰਾਸ ਕਰੋ ਗੁਰੂ ਰਹਿਮਤ ਕਰਕੇ,
ਸਭ ਦੇ ਕਾਰਜ ਰਾਸ ਕਰੋ।
ਕਾਰਜ ਰਾਸ ਕਰੋ ਗੁਰੂ ਰਹਿਮਤ ਕਰਕੇ।
ਮੇਰੇ ਚੋਜੀ ਪ੍ਰੀਤਮਾ, ਮੇਰੇ ਚੋਜੀ ਪ੍ਰੀਤਮਾ, ਆ ਸੁਣ ਅਰਦਾਸਾਂ ਸਾਡੀਆਂ ਸਾਰੀ ਸੰਗਤ ਦੀਆਂ, ਤੇ ਕਰ ਪੂਰੀਆਂ ਆਸਾਂ।
ਹੋ ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਤੇ ਪੂਰੀਆਂ ਸਭੇ ਜ਼ਰੂਰਤਾਂ ਮੇਰੀਆਂ ਨੂੰ। ਹੋ ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਤੇ ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਮੇਰੇ ਚੋਜੀ ਪ੍ਰੀਤਮਾ, ਆ ਸੁਣ ਅਰਦਾਸਾਂ
ਸੋਲਾਂ ਵਾਲੇ ਸ਼ਾਨ ਦੀਆਂ ਕਰ ਪੂਰੀਆਂ ਆਸਾਂ।
ਜੀ ਸੁੱਖ ਦੁਨੀਆ ਦੇ ਪਾ ਲਵਾਂ ਬਾਣੀ ਨੂੰ ਪੜ੍ਹ ਕੇ, ਸਭ ਦੇ ਕਾਰਜ ਰਾਸ ਕਰੋ ਗੁਰੂ ਰਹਿਮਤ ਕਰਕੇ, ਸਭ ਦੇ ਕਾਰਜ ਰਾਸ ਕਰੋ ਗੁਰੂ ਰਹਿਮਤ
ਕਰਕੇ,
ਸਭ ਦੇ ਕਾਰਜ ਰਾਸ ਕਰੋ ਗੁਰੂ ਰਹਿਮਤ ਕਰਕੇ। ਹੋ।
ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਹੈ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਬੱਚਿਆਂ ਵਾਸਤੇ ਬਹੁਤ ਵਧੀਆ ਉਪਰਾਲੇ ਕਰ ਰਹੇ ਹੋ, ਖੇਡਾਂ ਦੇ ਨਾਲ ਜੁੜ ਰਹੇ ਹੋ। ਇਹਨਾਂ ਨੂੰ ਵੱਧ ਤੋਂ ਵੱਧ ਗੇਮਾਂ ਦੇ ਨਾਲ ਜੋੜੋ ਤੇ ਪੰਜਾਬੀ ਪੜ੍ਹਨੀ ਜ਼ਰੂਰ ਸਿਖਾਓ। ਗੁਰਦੁਆਰਾ ਸਾਹਿਬ ਵਿਖੇ ਆਪਣੇ ਨਾਲ ਲੈ ਕੇ ਜਾਓ। ਜਿਹੜੇ ਵੀ ਧਰਮ ਦਾ ਜਿਹੜਾ ਵੀ ਬੰਦਾ, ਉਹਨੂੰ ਆਪਣੇ ਧਰਮ ਦੇ ਅੰਦਰ, ਆਪਣੇ ਧਰਮ ਸਥਾਨ ਦੇ ਅੰਦਰ ਆਪਣੇ ਬੱਚਿਆਂ ਨੂੰ ਜ਼ਰੂਰ ਖੜਨਾ ਚਾਹੀਦਾ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਹ ਹੁਕਮ ਹੈ ਕਿ ਜੇ ਤੂੰ ਹਿੰਦੂ ਆ, ਪੱਕਾ ਹਿੰਦੂ ਹੋ ਕੇ ਆਪਣੇ ਉਸ ਰਹਿਬਰ ਦੇ ਅੱਗੇ ਅਰਦਾਸ ਕਰ। ਜੇ ਮੁਸਲਮਾਨ ਹੈ ਤੇ ਆਪਣੇ ਉਸ ਰਹਿਬਰ ਦੇ ਅੱਗੇ ਜਾ ਕੇ ਮਸਜਿਦ ਦੇ ਵਿੱਚ, ਮੰਦਰ ਦੇ ਵਿੱਚ, ਜਿੱਥੇ ਵੀ ਤੂੰ ਜਾ ਸਕਦਾ ਹੈ, ਪਰਮਾਤਮਾ ਹਰੇਕ ਜਗ੍ਹਾ ਦੇ ਉੱਤੇ ਮੌਜੂਦ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਕੋਈ ਸੇਵੈ ਗੁਸਈਆ, ਕੋਈ ਅਲਾਏ। ਪਰਮਾਤਮਾ, ਅੱਲਾ, ਈਸ਼ਵਰ ਸਭ ਹੀ ਇੱਕ ਹੈ, ਪਰ ਉਹ ਤੁਸੀਂ ਵੇਖਣਾ ਕਿ ਆਪਣੀ ਰਸਨਾ ਦੇ ਨਾਲ, ਆਪਣੀ ਅੱਖਾਂ ਦੇ ਨਾਲ ਵੇਖਣਾ ਕਿੱਦਾਂ। ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਪ੍ਰਮਾਤਮਾ ਹਰੇਕ ਬੰਦੇ ਦੇ ਅੰਦਰ ਵਸਦਾ ਹੈ। ਘਟ ਘਟ ਮੈਂ ਹਰਜੂ ਬਸੈ, ਸੰਤਨ ਕਹੋ ਪੁਕਾਰ।
ਹਰੇਕ ਤਰ੍ਹਾਂ ਪ੍ਰਮਾਤਮਾ ਹਰੇਕ ਬੰਦੇ ਦੇ ਅੰਦਰ ਹੈ। ਇੱਕ ਇਨਸਾਨੀਅਤ ਕਾਇਮ ਰੱਖਣੀ ਹੈ ਕਿ ਕਿਸੇ ਦੇ ਨਾਲ ਝੂਠ ਨਾ ਬੋਲੋ, ਕਿਸੇ ਦਾ ਹੱਕ ਨਾ ਖਾਵੋ। ਸਿੱਖੀ ਦੇ ਇਹੀ ਅਸੂਲ ਨੇ। ਜੇ ਤੁਸੀਂ ਕਿਸੇ ਦਾ ਹੱਕ ਖਾਂਦੇ ਹੋ, ਕਿਸੇ ਦੇ ਨਾਲ ਝੂਠ ਬੋਲਦੇ ਹੋ, ਮਤ ਸੋਚਿਓ ਤੁਸੀਂ ਉਸ ਬੰਦੇ ਨਾਲ ਬੋਲ ਰਹੇ ਹੋ, ਉਸ ਬੰਦੇ ਦੇ ਅੰਦਰ ਬੈਠਾ ਹੋਇਆ ਪ੍ਰਮਾਤਮਾ ਤੁਹਾਨੂੰ ਦੇਖਦਾ ਜ਼ਰੂਰ ਹੈ। ਅਸੀਂ ਕਹਿੰਦੇ ਪ੍ਰਮਾਤਮਾ ਵੇਖਦਾ ਨਹੀਂ, ਪਰ ਬਾਣੀ ਕਹਿੰਦੀ ਹੈ ਅੱਗੋਂ ਦੇਖਿਆ ਪਿੱਛੋਂ ਦੇਖਿਆ, ਤੁਝ ਤੇ ਕਹਾਂ ਛੁਪਾਵੈ। ਪ੍ਰਮਾਤਮਾ ਤੋਂ ਛੁਪਾਇਆ ਕੁਝ ਨਹੀਂ ਜਾ ਸਕਦਾ। ਉਹਦੇ ਨਿਯਮਾਂ ਅੰਦਰ ਚੱਲ ਕੇ, ਉਹਦੀ ਭੈ ਭਾਵਨੀ ਅੰਦਰ ਚੱਲ ਕੇ ਉਹਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸਾਰਿਆਂ ਪ੍ਰਬੰਧਕ ਜਨਾਂ ਦਾ ਤੇ ਜਿੰਨੀਆਂ ਵੀ ਮਾਤਾਵਾਂ, ਬਜ਼ੁਰਗ, ਮੇਰੀਆਂ ਧੀਆਂ, ਛੋਟੇ ਬੱਚੇ, ਨੌਜਵਾਨ ਜਿਨ੍ਹਾਂ ਨੇ ਸੁਣਿਆ ਤੇ ਬਹੁਤ ਸਾਰਾ ਮਾਣ ਸਤਿਕਾਰ ਕੀਤਾ।